ਕੋਲੇ ਕੋਈ ਵਪਾਰ ਦਾ ਕੰਮ ਨਹੀਂ। ਇਹ ਲੋ, 9 ਮਾਰਚ Ronak dairy farm ਤੇ ਬਾਈ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਦਵਿੰਦਰ ਤੋਂ ਘਰੋਂ ਬਣਾ ਰਹੇ ਆ ਵੀਰੇ। ਬਾਈ ਦਾ ਮਾਲੀ ਪੁਣੇ ਦਾ ਕੰਮ ਆ ਤੇ ਕੋਈ ਆਮ ਘਰੇਲੂ ਬੰਦਾ ਹੈਗਾ, ਕੋਈ ਵਪਾਰ ਦਾ ਕੰਮ ਨਹੀਂ। ਦੂਸਰਾ ਸੂਆ ਸਾਹੀਵਾਲ ਬਾਈ ਨੇ ਆਹ ਵਹਿੜ ਸੇਲ ਕਰਨੀ ਆ। ਕੀ ਡਿਟੇਲ ਆ, ਕਿੰਨਾ ਮੁੱਲ ਆ, ਵੀਡੀਓ ਦੇ ਵਿੱਚ ਹੀ ਕਰਾਂਗੇ। ਵੀਡੀਓ ਆ ਜਿਹੜੀ ਬਾਈ ਜੀ ਉਹ 9 ਤਰੀਕ ਤੀਸਰਾ ਮਹੀਨਾ 2025, 9 ਮਾਰਚ ਦੀ ਵੀਡੀਓ ਆ। ਬਾਈ ਦਵਿੰਦਰ ਨਾਲ ਕਰਦੇ ਆ ਗੱਲਬਾਤ। ਆ ਜਾ ਬਾਈ ਦਵਿੰਦਰ, ਵੀਡੀਓ ਸਾਹਮਣੇ ਆ ਜਾ। ਪਹਿਲਾਂ ਤਾਂ ਬਾਈ ਆਪਦਾ ਮੋਬਾਈਲ ਨੰਬਰ ਬੋਲ ਦੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਬਾਈਆਂ ਨੂੰ।
ਸਤਿ ਸ੍ਰੀ ਅਕਾਲ ਵੀਰੇ।
98781 14506।
98781 14506 ਬਾਈ ਦਾ ਮੋਬਾਈਲ ਨੰਬਰ ਆ। ਕਿੰਨਵੇਂ ਸੂਏ ਆ ਬਾਈ, ਕੀ ਡਿਟੇਲ ਆ ਇਹਦੀ?
ਇਹ ਦੂਜੇ ਸੂਏ ਜੀ।
ਦੂਸਰੇ ਸੂਏ ਵਾਸਤੇ ਹੁਣ?
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈਂਦੀ ਹੈ ਬਾਈ ਸੂਣ ਦੇ?
ਬਸ 2-4 ਦਿਨ ਹੀ ਲਊ ਖਿੱਚ ਕੇ, 2 ਦਿਨ ਲੈ ਲੇ, ਤਿੰਨ ਲੈ ਲੇ।
ਠੀਕ ਆ ਵੀਰੇ।
ਜਮਾ ਹੁਣ ਨੇੜੇ ਹੀ ਹੈ।
ਤੇ ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਦਿੱਤਾ ਇਹਨੇ ਤੇਰੇ ਕੋਲੇ?
ਪਹਿਲੇ ਸੂਏ ਜੀ 12 ਲੀਟਰ ਕੱਢੇ ਜੀ।
12 ਲੀਟਰ।
ਹਾਂਜੀ।
ਤੇ ਐਤਕੀ ਕਿਹੜੇ ਟੀਕੇ ਤੋਂ ਗੱਭਣ ਇਹ?
ਐਤਕੀ ਹੈਗੀ ਹੈ ਇਹ ਹੀਰੇ ਸਾਹਨ ਤੋਂ ਹੈ ਜੀ।
ਹੀਰੇ ਤੋਂ।
ਹਾਂਜੀ।
ਹੀਰੇ ਬੁੱਲ ਤੋਂ ਬਾਈ ਜੀ ਇਹ ਗੱਭਣ ਆ ਗਈ। ਤੋਰ ਕੇ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ। ਤੋਰ ਲਾ ਵੀਰੇ ਇੱਕ ਵਾਰੀ। ਆ ਲੋ ਬਾਈ, ਤੁਹਾਨੂੰ ਆਪਾਂ ਤੋਰ ਕੇ ਵਹਿੜ ਦਿਖਾ ਦਿੰਨੇ ਆ। ਦੂਸਰੇ ਸੂਏ ਵਾਸਤੇ ਆ ਬਾਈ ਦਵਿੰਦਰ ਕੋਲੇ, ਕੋਈ ਵਪਾਰ ਦਾ ਕੰਮ ਨਹੀਂ। ਇਹ ਲੋ, 9 ਮਾਰਚ ਦੀ ਬਾਈ ਜੀ ਵੀਡੀਓ ਬਣਾ ਰਹੇ ਆ। ਜੇ ਕਿਸੇ ਭਰਾ ਨੇ ਵਿਕਾਊ ਪਸ਼ੂ ਦੀ ਐਡ ਕਰਾਉਣੀ ਹੈ, ਮੇਰਾ ਹੇਠਾਂ ਨੰਬਰ ਆ। ਮੋੜ ਲਿਆ ਵੀਰੇ, ਮੋੜ ਲਿਆ।
ਆ ਜਾ, ਆ ਜਾ, ਆ ਜਾ, ਆ ਜਾ।
ਤੇ ਜਿਹੜਾ ਬਾਈ ਦਾ ਘਰ ਆ ਵੀਰੇ, ਆਪਾਂ ਜਿਹੜਾ ਮੌੜ ਮੰਡੀ ਤੋਂ ਤਲਵੰਡੀ ਸਾਬੋ ਨੂੰ ਜਾਂਦੇ ਆ, ਪੁਲ ਚੜ੍ਹਦੇ ਆ, ਉਹ ਪੁਲ ਦੇ ਹੇਠਾਂ ਹੀ ਬਾਈ ਦਾ ਘਰ ਆ। ਬਾਕੀ ਨੰਬਰ ਆਪਾਂ ਵੀਡੀਓ ਦੇ ਉੱਪਰ ਦੇਤਾ, ਸੰਪਰਕ ਕਰ ਲਿਓ, ਆਉਣਾ ਸੌਖਾ ਹੋ ਜਾਂਦਾ। ਬੰਨ ਲਾ ਬਾਈ, ਮੁੱਲ ਵੀ ਆਪਾਂ ਕਰਾ ਹੀ ਦਿੰਨੇ ਆ ਇਹਦਾ। ਆ ਲਓ ਬਾਈ। ਦਵਿੰਦਰ ਬਾਈ ਜੇ ਇਹਦੀ ਮੁੱਲ ਦੀ ਗੱਲ ਕਰਕੇ ਜਾਇਜ਼ ਜਾਇਜ਼ ਕੀ ਕਰਦਾ?
ਜਾਇਜ਼ 80,000 ਹੀ ਹੈ ਜੀ, ਮਾਣ ਤਾਣ ਹੀ 80,000 ਚ ਜੀ।
80,000 ਚੋਂ ਛੋਟ ਛੱਪਾ ਹੀ ਕਰੇਗਾ?
ਹਾਂਜੀ।
ਲਓ ਸੱਜਣੋ, 80,000 ਮੁੱਲ ਆ, ਇਹਦੇ ਚੋਂ ਬਾਈ ਕਹਿੰਦਾ ਛੋਟ ਛੱਪਾ ਕਰੂੰਗਾ, ਉਹੋ ਜਿਹੇ ਹਿਸਾਬ ਨਾਲ ਤੁਸੀਂ ਫੋਨ ਲਾ ਲਿਓ। ਤੇ ਉਹ ਵੱਛੀ ਵੀ ਬਾਈ ਤੂੰ ਸੇਲ ਕਹਿੰਦਾ ਸੀ ਕਰ ਦਾਂਗੇ ਅਲੱਗ ਤੋਂ।
ਹਾਂਜੀ, ਬੱਚੀ ਸੇਲ ਕਰ ਦਿਆਂਗੇ ਜੀ।
ਆ ਜਾ ਫਿਰ ਵੱਛੀ ਵੀ ਦਿਖਾਈ ਦੇ। ਇਹ ਕਿੰਨੀ ਕੁ ਉਮਰ ਦੀ ਹੈਗੀ ਵੱਛੀ?
ਬਸ ਸਾਲ ਕੁ ਦੀ ਹੋਈ ਹੈ ਬਸ ਜੀ ਉਹ।
ਸਾਲ ਦੀ ਹੋਈ ਆ?
ਹਾਂਜੀ।
ਇਹਦਾ ਕੀ ਮੁੱਲ ਕਰਦਾ ਬਾਈ?
ਇਹਦਾ ਲੈਣ ਦੇਣ 15,000 ਹੀ ਹੈ ਜੀ।
ਲੈਣ ਦੇਣ 15। ਇਹਦੇ ਮਾੜੇ ਥਣ ਜੇ ਚੈੱਕ ਕਰਾ ਦੇ, ਘੁਮਾਏਂਗਾ ਇੱਧਰ ਨੂੰ? ਚਾਰ ਹੀ ਆ ਕਿ ਫੁੱਟ ਛਾਂਗ ਨਾਲ?
ਕੋਈ ਨਾ, ਹੈਗਾ ਥੋੜਾ ਜੀ, ਮਾਂ ਵਰਗਾ ਹੀ ਹੈ ਇਹਦਾ ਵੀ ਜੀ।
ਅੱਛਾ, ਮਾਂ ਵਾਂਗੂ ਇੱਕ ਬਿੰਦੀ ਜੀ ਆ ਮਾੜੀ ਜੀ।
ਹਾਂਜੀ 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 ਹਾਂਜੀ।
ਅੱਛਾ, ਮਾਂ ਵਾਂਗੂ ਬਈ ਇਹ ਦੇਖ ਲਓ, ਛੋਟੀ ਜੀ ਬਿੰਦੀ ਜੀ ਉੱਪਰ ਜ਼ਰੂਰ ਹੈਗੀ ਆ ਥਣਾਂ।
ਹਾਂਜੀ
ਚੱਲ ਕੋਈ ਨਹੀਂ, ਡਰਦੀ ਆ, ਕੋਈ ਗੱਲ ਨਹੀਂ। ਜੇ ਕਿਸੇ ਭਰਾ ਨੇ ਖਰੀਦਣੀ ਹੋਈ ਤਾਂ ਕੋਲੇ ਆ ਜਾਓ ਬਾਈ, ਤੁਸੀਂ ਤਸੱਲੀ ਕਰ ਲਿਓ। ਛੋਟੀ ਜੀ ਬਿੰਦੀ ਜੀ ਹੈਗੀ ਆ, ਜਿਵੇਂ ਉਹਦੀ ਮਾਂ ਦੇ ਆ ਦੇਖੋ।
ਹਾਂਜੀ ਹਾਂ।
ਠੀਕ ਹੈ ਵੀਰੇ, ਵੀਡੀਓ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ, ਕਰ ਲਿਓ ਸੰਪਰਕ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ।